ਨਾਕਾ ਸਰ ਕਿਸ ਇਨਫੋਰਮੇਸ਼ਨ ਦਾ ਲਗਾਇਆ?
ਜੀ, ਅ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ 'ਚ ਚੱਲਦਾ। ਇਹ ਜਿਹੜਾ ਆਪਰੇਸ਼ਨ ਹੈ, ਬੇਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਨਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਅ, ਜਿਹੜੇ ਆ ਕਿ ਵੀ ਜਿੰਨੇ ਵੀ ਵਹੀਕਲਸ ਆਉਂਦੇ ਆ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ, ਉਹਨਾਂ ਨੂੰ ਆਪਾਂ ਚੈੱਕ ਕਰੀਦਾ। ਇਹ ਜਿਹੜਾ ਹੁਣ ਆਪਰੇਸ਼ਨ ਆਪਰੇਸ਼ਨ ਸੀਲ ਦਸ ਹੈ, ਇਹ ਪਠਾਨਕੋਟ 'ਚ ਮੈਂ ਅ, ਚੱਕੀ ਪੁਲ ਨਾਕੇ ਤੇ ਖੜਾ। ਇਸ ਤਰੀਕੇ ਨਾਲ ਹੀ ਪੂਰੇ ਪਠਾਨਕੋਟ 'ਚ ਅੱਠ ਨਾਕੇ ਲਗਾਏ ਗਏ ਆ, ਤਿੰਨ ਸਿਟੀ ਸਬ ਡਿਵੀਜ਼ਨ 'ਚ, ਤਿੰਨ ਜਿਹੜੇ ਲਗਾਏ ਗਏ ਰੂਰਲ ਸਬ ਡਿਵੀਜ਼ਨ 'ਚ, ਦੋ ਧਾਰ ਸਬ ਡਿਵੀਜ਼ਨ 'ਚ, ਟੋਟਲ ਅੱਠ ਜਿਹੜੇ ਆਪਣੇ inter state oblique inter district ਨਾਕੇ ਆ, ਉਹਨਾਂ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਗੇ ਵੀ ਤੁਹਾਨੂੰ ਬਰੀਫ ਕੀਤਾ, ਮੇਨ ਉਦੇਸ਼ ਇਹੀ ਹੈ ਕਿ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ, ਉਹਨੂੰ ਆਪਾਂ ਚੈੱਕ ਕਰਨੇ ਆ ਤੇ ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀਦੀ।
ਇਹਦੇ ਇਲਾਵਾ ਸਰ, ਇਹ 'ਚ ਕੋਈ ਰਿਕਵਰੀ ਵੀ ਹੋਈ ਹੈ?
ਕਿੰਨੀ ਫੋਰਸ ਸਰ ਇਹਦੇ ਵਿੱਚ ਤੈਨਾਤ ਆ ਜੀ?
ਜੀ, ਰਿਕਵਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ ਇੱਕ ਵਜੇ ਤੱਕ ਚੱਲਣਾ, ਉਹਦੇ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ ਉਹ ਤੁਹਾਡੇ ਨਾਲ ਸ਼ੇਅਰ ਕਰਤੀ ਜਾਊਗੀ।
ਟੋਟਲ ਸਰ ਕਿੰਨੇ ਮੁਲਾਜ਼ਮ ਜਿਹੜੇ ਤੈਨਾਤ ਆ ਜੀ?
ਜੀ, ਇੱਕ ਨਾਕੇ ਤੇ ਘੱਟੋ ਘੱਟ ਆਪਾਂ ਅੱਠ ਅੱਠ ਮੁਲਾਜ਼ਮ ਰੱਖੇ ਆ ਜੀ ਤੇ ਇਦਾਂ ਹੀ ਪੂਰੇ ਅ, ਜ਼ਿਲ੍ਹੇ 'ਚ ਜਿਹੜਾ ਇਹ ਚੱਲ ਰਿਹਾ ਜੀ।
ਐਡਜੋਇਨਿੰਗ ਸਟੇਟ ਦੇ ਵਿੱਚ ਸਰ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਰਚ ਵੀ ਚੱਲ ਰਹੀ ਹੈਗੀ ਹੈ, ਇਸ ਨੂੰ ਲੈ ਕੇ ਕੀ ਕੀਤਾ ਹੈਗਾ?
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ last night, last last day ਮਤਲਬ ਜਿਹੜਾ ਅ, ਇੱਕ ਐਨਕਾਊਂਟਰ ਕੰਟੈਕਟ ਐਸਟੈਬਲਿਸ਼ ਹੋਇਆ ਸੀ ਮਿਲੀਟੈਂਟਸ ਨਾਲ ਜੇ ਐਂਡ ਕੇ ਪੁਲਿਸ ਦਾ ਕਠੂਆ ਡਿਸਟ੍ਰਿਕਟ 'ਚ, ਜਿਹੜਾ ਉਹ ਐਨਕਾਊਂਟਰ ਸੀ ਉਹ ਚੱਲ ਰਿਹਾ ਸੀ ਤੇ ਉਹਦੇ ਬਾਅਦ ਆਪਾਂ ਕੱਲ ਨਾਈਟ 'ਚ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨਸ ਦੇ ਕੇ ਨਾਈਟ 'ਚ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ। ਇਹਦੇ ਵਿੱਚ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ ਆ ਜਿਹੜੇ ਜੇ ਐਂਡ ਕੇ ਨੂੰ ਅ, ਕਠੂਆ ਡਿਸਟ੍ਰਿਕਟ ਟੱਚ ਕਰਦਾ, ਅ, ਉਹ ਵਾਲੇ ਜਿਹੜੇ ਏਰੀਆਜ਼ ਆ, ਖਾਸ ਕਰ ਬਮਿਆਲ ਦਾ ਏਰੀਆ, ਨਰੋਟ ਜੈਮਲ ਸਿੰਘ ਦਾ ਏਰੀਆ, ਤਾਰਾਗੜ੍ਹ ਦਾ ਏਰੀਆ, ਇੱਧਰੋਂ ਮਾਧੋਪੁਰ ਦਾ ਏਰੀਆ, ਉੱਪਰੋਂ ਧਾਰ ਦਾ ਏਰੀਆ, ਇਹ ਸਾਰਾ ਏਰੀਆ ਜਿਹੜਾ ਆਪਾਂ ਪੂਰਾ ਸੀਲ ਕੀਤਾ ਸੀ। ਇਹਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ, ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ teams, special Q R Ts, E R B vehicle, ਸਾਰੇ ਐਸ ਐਚ ਓਜ਼, ਜੀਓ ਸਾਹਿਬਾਨ ਜਿਹੜੇ ਉਹ ਬਾਹਰ ਆਊਟ ਸੀ। ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਹਾਂ ਤੇ ਉਸ ਐਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ 'ਚ ਅਲਰਟ ਜਿਹੜਾ ਐਸਟੈਬਲਿਸ਼ ਆਪਣਾ ਅਲਰਟ ਕਰਕੇ ਰੱਖਿਆ ਹੋਇਆ। ਐਸਐਸਪੀ ਸਾਹਿਬ ਨੇ ਸਾਨੂੰ ਇੱਥੇ ਬੜੀ ਸਖਤ ਡਾਇਰੈਕਸ਼ਨ ਦਿੱਤੀਆਂ ਕਿ ਵੀ ਆਪਾਂ ਕੱਲੀ ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਹੈ ਉਹ ਚੈਕਿੰਗ ਕਰਨੀ ਹੈ ਤੇ ਹਰ ਇੱਕ ਨਾਕੇ ਤੇ ਜਿਹੜੀ ਹੈ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ।
ਪੰਜਾਬ ਦੇ ਇੱਧਰ ਜ਼ਿਲ੍ਹਿਆਂ 'ਚ ਸਰ ਨ- ਨਸ਼ਾ ਤਸਕਰ ਜਾਂ ਨਸ਼ੇ ਦੇ ਵਪਾਰੀਆਂ ਦੀ ਜਿੱਦਾਂ ਪ੍ਰਾਪਰਟੀ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਪਠਾਨਕੋਟ ਜ਼ਿਲ੍ਹੇ 'ਚ ਵੀ ਕੋਈ ਇੱਦਾਂ ਦੀ ਪ੍ਰਾਪਰਟੀ ਸੀ ਜਾਂ ਡਿਮੋਲਿਸ਼ ਦੇ ਕੋਈ ਆਰਡਰ ਹੈ ਜੀ?
ਜੀ, ਜਿਹੜਾ ਡੈਮੋਲੀਸ਼ਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਨਾਲ ਕੰਸਰਨਡ ਹੈ ਜੀ, ਤੇ ਬਾਕੀ ਜਿਹੜੀ ਸਾਡੇ ਵੱਲੋਂ ਰੈਕਮੈਂਡੇਸ਼ਨ ਜਾਂਦੀਆਂ ਜਾਂ ਸਾਡੇ ਵੱਲੋਂ ਡਿਸਕਸ਼ਨ ਪੁਆਇੰਟਸ ਉਹਨਾਂ ਨਾਲ ਹੋਏ ਆ ਐਸਐਸਪੀ ਸਾਹਿਬ ਦੇ ਥਰੂ, ਬਾਕੀ ਇਹਦੇ ਉੱਪਰ ਜਿਹੜਾ ਡਿਸੀਜਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਲੈਣਗੇ।
ਹੂੰ।
ਸਰ, ਕਈ ਜਗ੍ਹਾ ਤੇ ਅਜੇ ਵੀ ਸੀਸੀਟੀਵੀ ਪ੍ਰੋਪਰ ਫੰਕਸ਼ਨ ਨਹੀਂ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਜੀ?
ਜੀ, ਤੁਹਾਡਾ ਪੁਆਇੰਟ ਬਿਲਕੁਲ ਵੈਲਿਡ ਹੈ। ਅ, ਕਈ ਜਗ੍ਹਾ ਤੇ ਸੀਸੀਟੀਵੀ ਜਿਹੜੇ ਆ ਉਹ ਬਾਰ-ਬਾਰ ਖਰਾਬ ਹੋ ਜਾਂਦੇ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਣਾ। ਜਿਹੜੇ ਕੈਮਰਾਜ਼ ਆ, ਦੇਖੋ, ਇਹਦੇ 'ਚ ਲਾਈਟ ਫਲਕਚੁਏਸ਼ਨ ਕਈ ਵਾਰ ਹੋ ਜਾਂਦੀ ਹੈ। ਉਹਦੇ ਨਾਲ ਦਿੱਕਤ ਕੀ ਹੁੰਦਾ ਕਿ ਜਦੋਂ ਲਾਈਟ ਫਲਕਚੁਏਟ ਕਰਦੀ ਹੈ, ਕੈਮਰੇ ਦੇ ਜਿਹੜੇ ਸੈਂਸਰਸ ਵਗੈਰਾ ਸੈਂਸਿਟਿਵ ਹੁੰਦੇ ਆ ਤੇ ਇਹਨਾਂ ਦੀ ਚਿੱਪ ਵਗੈਰਾ ਉੱਡ ਜਾਂਦੀ ਹੈ। ਤੇ ਆਪਾਂ ਇਹਨਾਂ ਨੂੰ ਰੈਗੂਲਰਲੀ ਮੇਨਟੇਨ ਵੀ ਕਰਨੇ ਆ। ਇਹਦੇ ਵਿੱਚ ਆਪਾਂ ਬੰਦੇ ਵੀ ਹਾਇਰ ਕੀਤੇ ਆ ਤੇ ਜਿੱਦਾਂ ਸਾਨੂੰ ਪਤਾ ਲੱਗਦਾ ਕਿ ਕੋਈ ਕੈਮਰਾ ਖਰਾਬ ਹੋਇਆ, ਉਹਨੂੰ ਆਪਾਂ ਜਲਦੀ ਤੋਂ ਜਲਦੀ ਅ, ਜਿਹੜਾ ਰਿਪੇਅਰ ਕਰਨ ਦੀ ਕੋਸ਼ਿਸ਼ ਕਰਦੇ ਆ। ਬਟ ਫਿਰ ਵੀ ਇਹ ਟੈਕਨੋਲੋਜੀਕਲ ਚੀਜ਼ ਆ, ਤੁਹਾਨੂੰ ਪਤਾ ਕੋਈ ਵੀ ਟੈਕਨੋਲੋਜੀ ਦੀ ਚੀਜ਼ ਆ ਉਹ ਖਰਾਬ ਹੋ ਜਾਂਦੀ ਹੈ ਤੇ ਫਿਰ ਵੀ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਵੀ ਇਹ ਜਲਦੀ ਤੋਂ ਜਲਦੀ ਰਿਪੇਅਰ ਹੋ ਜਾਣ। ਅਦਰਵਾਈਜ਼ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਐਡੇ ਕੈਮਰੇ ਨਹੀਂ ਹੋਣਗੇ ਜਿੰਨੇ ਆਪਾਂ ਪਠਾਨਕੋਟ ਰੀਸੈਂਟਲੀ ਇੰਸਟਾਲ ਕੀਤੇ ਆ। ਐਸਐਸਪੀ ਸਾਹਿਬ ਨੇ ਇੱਥੇ state of the art centralised control room centre ਵੀ ਜਿਹੜਾ ਬਣਾਇਆ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਉੱਪਰ, ਤੇ ਆਪਾਂ ਲਗਾਤਾਰ ਹੀ ਮੋਨੀਟਰਿੰਗ ਐਂਡ ਸਰਵੇਲੈਂਸ ਜਿਹੜੀ ਆ ਉਹ ਕਰ ਰਹੇ ਹਾਂ।